ਹੈਣਾ ਤੇ ਇੱਕ ਗੱਲ ਹੋਰ ਕਰਨੀ ਸੀ ਜਿਵੇਂ ਵਿੱਚ ਵੀਡੀਓ ਆ ਰਹੀਆਂ ਕਿ মিডিਆ ਵਾਲੇ ਕਹਿ ਰਹੇ ਆ ਕਿ ਪੰਜਾਬੀ ਨੌਜਵਾਨਾਂ ਦੇ ਸਿਰ ਤੇ ਦਸਤਾਰਾਂ ਹੈ ਨਹੀਂ ਨੰਗੇ ਸਿਰ ਕਿਉਂ ਲਿਆ ਜਾਂਦਾ ਗਿਆ ਇਹ ਇਹਦੀ ਵੀ ਸੋਚਾਈ ਦੱਸਦੇ ਆ ਕਿਉਂ ਨੰਗੇ ਸਿਰ ਲਿਆਉਂਦੇ ਆ ਪਹਿਲਾਂ ਤਾਂ ਆਪਣਾ ਇਹ ਚੈਨਲ ਟ੍ਰੂ ਟਾਕ ਨੂੰ ਸਬਸਕ੍ਰਾਈਬ ਕਰ ਲਓ ਨਾਲ ਪ੍ਰੈਸ ਆਈਕਨ ਜਰੂਰ ਪ੍ਰੈਸ ਕਰ ਲਓ ਤੇ ਹੁਣ ਤੁਹਾਨੂੰ ਦੱਸਦੇ ਆ ਅਸਲ ਸਚਾਈ ਕੀ ਆ ਜਿਹੜੇ ਪੰਜਾਬੀ ਜਾਂ ਭਾਰਤੀ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਆ ਤੁਸੀਂ ਵੀਡੀਓ ਸਾਰੀ ਦੇਖੋ ਐਂਡ ਤੱਕ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕਿਉਂ ਰਿਪੋਰਟੋ ਕੇ ਆਇਆ ਕੀ ਗੱਲਬਾਤ ਹੋਈ ਹੈ ਤੇ ਕਿਉਂ ਉਹਨਾਂ ਨੂੰ ਏਜੰਟਾਂ ਨੇ ਦੋ ਨੰਬਰ ਆਈ ਭੇਜਿਆ ਜਾ ਕੀ ਇਹ ਸੱਚ ਇਹਦਾ ਸੱਚ ਆ ਸਾਰਾ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਬਣੇ ਰਹੋ ਤੇ ਸਾਰੀ ਵੀਡੀਓ ਹਿੰਦ ਤੱਕ ਜਰੂਰ ਦੇਖੋ ਤੇ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ ਜੀ ਗੱਲਬਾਤ ਕਰਦੇ ਆ ਅਮਰੀਕਾ ਤੋਂ ਰਿਪੋਰਟ ਹੋ ਕੇ ਆਇਆ ਜਿਹੜਾ ਦੂਜਾ ਜਹਾਜ਼ ਰਾਤ ਅੰਮ੍ਰਿਤਸਰ ਲੈਂਡ ਹੋਇਆ ਜਿਹਦੇ ਵਿੱਚ 119 ਭਾਰਤੀ ਸੀ ਤੇ ਜਿਨ੍ਹਾਂ ਵਿੱਚੋਂ 67 ਪੰਜਾਬੀ ਨੌਜਵਾਨ ਸੀ ਤੇ ਕਿ ਰਿਪੋਰਟ ਹੋਇਆ ਉਹਨਾਂ ਦੀ ਸਚਾਈ ਹੈਗੀ ਆ ਸਾਹਮਣੇ ਤੇ ਆਪਾਂ ਗੱਲਬਾਤ ਕਰਦੇ ਆ ਜਿਹੜੀ ਰਿਪੋਰਟ ਹੋ ਕੇ ਨੌਜਵਾਨ ਆਇਆ ਉਹਨਾਂ ਬਾਰੇ ਤੇ ਆਪਾਂ ਵੇਖ ਰਹੇ ਆ ਕਿ ਜਿਹੜੇ ਪੰਜਾਬੀ ਨੌਜਵਾਨ ਉਹਨਾਂ ਦੇ ਪਰਿਵਾਰ ਅਡਵਾਈਜ਼ ਬਿਆਨ ਦੇ ਰਹੇ ਆ ਆਪਾਂ ਕੁਝਕ ਪਰਵਾਰਾਂ ਦੇ ਜਿਹੜਾ ਵੀਡੀਓ ਦੇਖੀਆਂ ਆਪਣਾ ਵਿੱਚ ਗੱਲ ਕਰਦੇ ਆ ਜਿਵੇਂ ਕੀ ਦੋ ਭਰਾ ਸੀਗੇ ਜਿਨ੍ਹਾਂ ਦਾ ਕਰੋੜ ਰੁਪਇਆ ਲੱਗਿਆ ਉਹ ਰਿਪੋਰਟ ਹੋ ਗਿਆ ਤੇ ਇੱਕ ਮੁੰਡਾ ਸੀਗਾ ਜਿਹੜਾ ਘਰ ਬਹੁਤ ਗਰੀਬ ਸੀਗਾ ਘਰ ਦੇ ਹਾਲਾਤ ਵੀ ਕੁਝ ਇਨੇ ਚੰਗੇ ਨਹੀਂ ਉਹਦੇ ਭੈਣਾਂ ਦਾ ਵਿਆਹ ਕਰਨਾ ਸੀ ਉਹ ਰਿਪੋਰਟ ਹੋ ਗਿਆ ਤੇ ਐਂ ਕਰ ਕਰਕੇ 67 ਜਾਨੇ ਪੂਰੇ ਰਿਪੋਰਟ ਹੋ ਗਿਆ ਤੇ ਵਿੱਚੋਂ ਇੱਕ ਅੰਕਲ ਕਹਿ ਰਿਹਾ ਸੀਗਾ ਵੀ ਸਾਨੂੰ ਤਾਂ ਏਜੰਟ ਨੇ ਕਿਹਾ ਸੀ ਵੀ ਇੱਕ ਨੰਬਰ ਹੈ ਹੀ ਲੈ ਕੇ ਜਾਵਾਂਗੇ ਤੇ ਪਰ ਸਾਡੇ ਨਾਲ ਧੋਖਾ ਹੋਇਆ ਤੇ ਪਹਿਲੀ ਵਾਰ ਤਾਂ ਪੰਜਾਬਿਕੋ ਤੁਹਾਨੂੰ ਅਸੀਂ ਗੱਲ ਦੱਸ ਦਈਏ ਬਈ ਇਹ ਹੋ ਨਹੀਂ ਸਕਦਾ ਬਈ ਏਜੰਟ ਨੇ ਤੁਹਾਨੂੰ ਕਿਹਾ ਹੋਵੇ ਵੀ ਤੁਹਾਨੂੰ ਅਸੀਂ ਇੱਕ ਨੰਬਰ ਵਿੱਚ ਲੈ ਕੇ ਜਾਵਾਂਗੇ ਤੇ ਉਹਨੇ ਤੁਹਾਨੂੰ ਕੰਦ ਟਪਾ ਦਿੱਤੀ ਹੋਵੇ ਹਾਂ ਇਹ ਜਰੂਰ ਹੋ ਸਕਦਾ ਵੀ ਤੁਹਾਨੂੰ ਕਿਹਾ ਹੋਵੇ ਵੀ ਮਕਸੀਕੋ ਤੱਕ ਬਏ ਫਲਾਈਟ ਲੈ ਕੇ ਜਾਵਾਂਗੇ ਤੇ ਉਹ ਤੁਹਾਨੂੰ ਤੋਰ ਤਾਰ ਕੇ ਲੈ ਗਏ ਹੋਗੇ ਲੈ ਗਏ ਹੁਣ ਇੰਨਾ ਕੁ ਤਾਂ ਹੋ ਸਕਦਾ ਪਰ ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਕਿਆ ਹੋਵੇ ਵੀ ਤੁਹਾਨੂੰ ਸਹੀ ਜਮਾ ਇੱਕ ਨੰਬਰ ਵਿੱਚ ਭੇਜਾਂਗੇ ਤੇ ਤੁਹਾਨੂੰ ਦੋ ਨੰਬਰ ਵਿੱਚ ਕੰਧ ਟਪਾਤੀ ਹੋਵੇ ਤਾਂ ਹੋ ਹੀ ਨਹੀਂ ਸਕਦਾ ਇਹਦੇ ਵਿੱਚ ਅਸੀਂ ਕੋਈ ਏਜੰਟਾਂ ਦਾ ਪੱਖ ਨਹੀਂ ਲੈ ਰਹੇ ਤੇ ਅਸੀਂ ਕਹਿੰਦੇ ਆ ਵੀ ਏਜੰਟਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ ਪਰ ਹਾਂ ਇਹ ਗੱਲ ਅਸੀਂ ਜ਼ਰੂਰ ਕਹਿ ਰਹੇ ਆ ਵੀ ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਕਿਹਾ ਹੋਵੇ ਵੀ ਇੱਕ ਨੰਬਰ ਵਿੱਚ ਭੇਜਾਂਗੇ ਤੇ ਤੁਹਾਨੂੰ ਉਹਨਾਂ ਨੇ ਮੈਕਸੀਕੋ ਵਾਲਾ ਬਾਰਡਰ ਕਰਾਸ ਕਰਾਤਾ ਹੋਵੇ ਤਾਂ ਹੋ ਹੀ ਨਹੀਂ ਸਕਦਾ ਕਿਉਂਕਿ ਜਦੋਂ ਵੀ ਆਪਾਂ ਅਮਰੀਕਾ ਦੀ ਡੋਂਕੀ ਬਾਰੇ ਗੱਲ ਕਰਦੇ ਹਾਂ ਕਿਉਂਕਿ ਡੋਂਕੀ ਕੋਈ ਅੱਜ ਕੱਲ੍ਹ ਤੀਰ ਤਾਂ ਚੱਲ ਨਹੀਂ ਰਹੀ ਬਹੁਤ ਟਾਈਮ ਪਹਿਲਾਂ ਦੀ ਚੱਲ ਰਹੀ ਤੇ ਰਿਪੋਰਟ ਵੀ ਪਹਿਲਾਂ ਤੋਂ ਬਹੁਤ ਪੰਜਾਬੀ ਨੌਜਵਾਨ ਹੋਏ ਆ ਜਿਨ੍ਹਾਂ ਦੇ ਇੰਟਰਵਿਊ YouTube ਦੇ ਉੱਤੇ ਪਈਆਂ ਤੇ ਕੋਈ ਡੋਂਕੀ ਵਾਲਾ ਜਿਹੜਾ ਕੰਮ ਹੈ ਕੋਈ ਨਵਾਂ ਕੰਮ ਨਹੀਂ ਪਹਿਲਾਂ ਤੋਂ ਚੱਲ ਹੀ ਜਾਂਦਾ ਤੇ ਹਰੇਕ ਨੂੰ ਪਤਾ ਹੁੰਦਾ ਵੀ ਡੋਂਕੀ ਕੀ ਹੈ ਤੇ ਕਿਵੇਂ ਲੱਗਦੀ ਹੈ ਇਹ ਕੋਈ ਅੱਜ ਕੱਲ੍ਹ ਦਾ ਬੱਚਿਆਂ ਨੂੰ ਵੀ ਪਤਾ ਵੀ ਡੋਂਕੀ ਕਿਵੇਂ ਲੱਗਦੀ ਹੈ ਤੇ ਕੀ ਇਹਦਾ ਮਤਲਬ ਹੈ ਕਿਵੇਂ ਜੰਗਲਾਂ ਵਿੱਚ ਦੀ ਜਾਣਾ ਪੈਂਦਾ ਸੋ ਅਸੀਂ ਇਹ ਪਰਿਵਾਰ ਹੈਗੇ ਬੇਨਤੀ ਕਰਦੇ ਆ ਵੀ ਇਹ ਗੱਲ ਨਾ ਕਹੋ ਬਈ ਤੁਹਾਨੂੰ ਪਤਾ ਨਹੀਂ ਸੀਗਾ ਵੀ ਸਾਨੂੰ ਸਾਡੇ ਨਾਲ ਏਜੰਟ ਨੇ ਧੋਖਾ ਕੀਤਾ ਸਾਨੂੰ ਇੱਕ ਨੰਬਰ ਵਿੱਚ ਭੇਜਣਾ ਸੀ ਹਾਂ ਤੁਹਾਡਾ ਧੋਖਾ ਜਰੂਰ ਹੋਇਆ ਧੋਖਾ ਉਹਨਾਂ ਨਾਲ ਇਹ ਹੋ ਸਕਦਾ ਵੀ ਤੁਹਾਨੂੰ ਕਿਹਾ ਵੀ ਮੈਕਸੀਕੋ ਤੱਕ ਬਾਈ ਫਲਾਈਟ ਲੈ ਕੇ ਜਾਵਾਂਗੇ ਤੇ ਤੁਹਾਨੂੰ ਤੋਰ ਕੇ ਲੈ ਗਏ ਉਹਨਾਂ ਪਰ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋਵੋਗੇ ਵੀਡੀਓ ਦੇਖਣ ਵਾਲਿਓ ਕਿ ਬੀ ਤੁਹਾਨੂੰ ਜੇ ਆਪਣਾ ਕੋਈ ਇੱਕ ਨੰਬਰ ਦੇ ਵਿੱਚ ਆਪਾਂ ਕੈਨੇਡਾ ਜਾਂ ਹੋਰ ਦੇਸ਼ਾਂ ਵਿੱਚ ਇੱਕ ਨੰਬਰ ਦੇ ਵਿੱਚ ਜਾਂਦੇ ਆਪ ਨੂੰ ਪਤਾ ਉਹ ਪ੍ਰੋਸੈਸ ਕੀ ਹੁੰਦਾ ਜਿਹੜਾ ਇਹ ਪ੍ਰੋਸੈਸ ਉਹ ਜਿਹਦੇ ਵਿੱਚ 60-60 ਲੱਖ 50-50 ਲੱਖ ਲੱਗਦਾ ਇਹ ਡੋਂਕੀ ਹੁੰਦਾ ਇਹਦੇ ਵਿੱਚ ਡੋਂਕੀ ਲੱਗਦੀ ਹੈ ਇਹਦੇ ਵਿੱਚ ਏਜੰਟ ਦੱਸਦੇ ਆ ਜੇ ਲੋ ਆਪਾਂ ਜਾਣਦੇ ਆ ਨਾ ਉਹ ਦੱਸਦੇ ਵੀ ਜੈਸਾ ਤੁਹਾਨੂੰ ਟੂਰ ਕਿ ਲੈ ਕੇ ਜਾਵਾਂ ਜਾਂ ਜੈਸਾ ਨੂੰ ਬਾਇ ਫਲਾਈਟ ਲੈ ਕੇ ਜਾਵਾਂਗੇ ਹਾਂ ਜੰਤ ਗੱਲ ਇਹ ਗੱਲ ਤ ਜ਼ਰੂਰ ਕੰਮ ਕਰ ਰਹੀ ਹੈ ਜਿਹੜਾ ਦੋ ਨੰਬਰ ਵਿੱਚ ਨਹੀਂ ਜਾਣਾ ਚਾਹੀਦਾ ਜੇ ਆਪਾਂ ਬਈ ਕਿਸੇ ਦੇਸ਼ ਵਿੱਚ ਇਲੀਗਲ ਜਾਵਾਂਗੇ ਉੱਥੇ ਜਾ ਕੇ ਥਾਪੀਆਂ ਮਾਰਾਂਗੇ ਬਾਰਡਰ ਕ੍ਰੋਸ ਕਰਦੇ ਤਾਂ ਉਹ ਮੋੜ ਨਾ ਗਈ ਇਹ ਇਹ ਇੱਕ ਹਿਸਾਬ ਨਾਲ ਗੈਰ ਕਾਨੂੰਨੀ ਹੈ ਤੁਸੀਂ ਸ਼ੂਗਰ ਕਰੋਗੇ ਆਪਣੇ ਬੱਚੇ ਆਪਣੇ ਕੋਲ ਜਿਉਂਦੇ ਵਾਪਸ ਆਗੇ ਜਦੋਂ ਜੇ ਆਪਾਂ ਇਲੀਗਲ ਪਾਕਿਸਤਾਨ ਦੇ ਵਿੱਚ ਜਾਵੜੀ ਹੈ ਨਾ ਤੁਹਾਨੂੰ ਵੀ ਪਤਾ ਕਿੰਨੇ ਬੰਦੇ ਬਾਦਰ ਟੱਪੇ ਆ ਪਲੇਖੇ ਨਾ ਪਾਕਿਸਤਾਨ ਦੇ ਵਿੱਚ ਤੇ ਹਜੇ ਤੱਕ ਜੇਲਾਂ ਵਿੱਚ ਉਹ ਤੜਫੀ ਜਾਂਦੇ ਆ ਪਾਕਿਸਤਾਨੀਆਂ ਦੇ ਵਿੱਚ ਤੇ ਜਆ ਮਰ ਗਏ ਆ ਉੱਥੇ ਜਆ ਖਾਪ ਗਿਆ ਤੇ ਛੁਗੜ ਕਰੋ ਵੈਗਰੂ ਦਾ ਵੀ ਆਪਣੇ ਬੱਚੇ ਆਪਣੇ ਕੋਲੇ ਵਾਪਸ ਦਾ ਆ ਗਏ ਆ ਹਾਂ ਇਹ ਜ਼ਰੂਰ ਕਹਿ ਸਕਦੇ ਆ ਵੀ ਪੈਸਿਆਂ ਦਾ ਨੁਕਸਾਨ ਹੋਇਆ ਬਹੁਤ ਭਾਈ ਨੁਕਸਾਨ ਹੋਇਆ ਪਰਿਵਾਰਾਂ ਦਾ ਉਹ ਪਰਪਾਈ ਕਰਨੀ ਬਹੁਤ ਔਖੀ ਹੈ ਸੋ ਅਸੀਂ ਸਾਡੀ ਪਰਿਵਾਰਾਂ ਦੇ ਨਾਲ ਹਮਦਰਦੀ ਆਸੀਂ ਚਾਹੁੰਦੇ ਆ ਵੀ ਕੋਈ ਐਜਾ ਗਲਤ ਸਟੈਪ ਨਾ ਚੱਕਣ ਜਿਹਦੇ ਵੀ ਰਿਪੋਰਟ ਹੋ ਕੇ ਆਇਆ ਮੁੰਡੇ ਡਿਪਰੈਸ਼ਨ ਵਿੱਚ ਨਾ ਜਾਣ ਕੋਈ ਲੋਕਾਂ ਨੂੰ ਤਾਨੇ ਮੇਲੇ ਨਾ ਦੇਣ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਣਾ ਤੇ ਉਹਨਾਂ ਨਾਲ ਵਧੀਆ ਗੱਲਬਾਤ ਕਰਨ ਮਿਹਨਤ ਕਰਕੇ ਉਹ ਆਪਣਾ ਸਾਰਾ ਕੁਝ ਇਥੇ ਸੈੱਟ ਕਰ ਲੈਣ ਤੁਸੀਂ ਆਪਾਂ ਬੈਠ ਕੇ ਸ਼ੁਕਰ ਕਰਦੇ ਆਂ ਕਿ ਜਿਉਂਦੇ ਜਾਗਦੇ ਬੱਚੇ ਆਪਣੇ ਕੋਲੇ ਵਾਪਸ ਆ ਗਏ ਕਈ ਤਾਂ ਨੌਜਵਾਨ ਮਾਵਾ ਦੇ ਪੁੱਤ ਐਜਾ ਜਿਹੜੇ ਬਨਾਮਾਂ ਦੇ ਜੰਗਲਾਂ ਦੇ ਵਿੱਚ ਹੀ ਰਹਿ ਗਏ ਉਹਨਾਂ ਦਾ ਕੋਈ ਨਹੀਂ ਪਤਾ ਲੱਗਿਆ ਕਿੱਧਰ ਗਏ ਕਿੱਧਰ ਨਹੀਂ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਜਿਆਦਾਤਰ ਤੁਸੀਂ ਵੀਡੀਓ ਦੇਖੀ ਹੋਣਗੇ ਜਿਹੜੇ ਰਿਪੋਰਟ ਹੋਏ ਆ ਮੁੰਡੇ ਸਾਰੇ ਇੱਕ ਹੀ ਕਹਿੰਦੇ ਆ ਵੀ ਸਾਡਾ ਬੱਚਾ 26 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਸੀ 25 ਨੂੰ ਕ੍ਰੋਸ ਕੀਤਾ ਸੀ ਇੱਥੇ ਜਿਹੜੇ ਜਿਹਨਾਂ ਨੇ ਜਨਵਰੀ ਦੇ ਵਿੱਚ ਜਨੇ ਕਿ ਬਾਰਡਰ ਕ੍ਰੋਸ ਕੀਤਾ ਉਹ ਰਿਪੋਰਟ ਹੋ ਰਹੇ ਆ ਹਾਂ ਰਿਪੋਰਟ ਕਿਉਂ ਕਿ 트াম্প ਸਰਕਾਰ ਆਈ ਹੈ ਉਹਨੇ ਆਪਦੇ ਵੋਟਾਂ ਹੀ ਇਹ ਕਹਿ ਕੇ ਲੰਘਾ ਸੀ ਕਿ ਮੈਂ ਜਿਹੜੇ ਇਲਿਗਲ ਇਮੀਗ੍ਰੈਂਟ ਆ ਉਹਨਾਂ ਨੂੰ ਮੈਂ ਵਾਪਸ ਕਰੂੰਗਾ ਤੇ ਆਪਣੇ ਜਿਹੜੇ ਲੋਕ ਉਹਨਾਂ ਨੂੰ ਰਜਗਾਰ ਦੇਵਾਂਗਾ ਠੀਕ ਹੈ ਤੇ 트럼ਪ ਨੇ ਪਹਿਲਾਂ ਵੀ ਜੋ ਸਰਕਾਰ ਆਈ ਉਸ ਉਦੋਂ ਵੀ ਕਾਫੀ ਪੰਜਾਬੀ ਰਿਪੋਰਟ ਕੀਤੀ ਸੀ ਉਦੋਂ ਵੀ ਕੋਈ ਕਈ ਨੌਜਵਾਨ ਰਿਪੋਰਟੋ ਕਾਇ ਸੀ ਤੇ ਸੋ ਪਹਿਲੀ ਗੱਲ ਤਾਂ ਆਪਾਂ ਨੂੰ ਬਈ ਡਾਂਕੀ ਲਾਉਣੀ ਨਹੀਂ ਚਾਹੀਦੀ ਇਹ ਜਿਹੜਾ ਗਲਤ ਤਰੀਕਾ ਦੋ ਨੰਬਰ ਦੇ ਵਿੱਚ ਕਿਸੇ ਵੀ ਦੇਸ਼ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਜੇ ਜਾਣਾ ਤਾਂ ਇੱਕ ਨੰਬਰ ਦੇ ਵਿੱਚ ਜਾਓ ਛੋਟੇ ਦੇਸ਼ ਜਾਵੜੋ ਕੋਈ ਗੱਲ ਨਹੀਂ ਪਰ ਜਾਓ ਇੱਕ ਨੰਬਰ ਲਈ ਸੋਦੋਂ ਇੱਕ ਗੱਲ ਹੋਰ ਦੱਸਦੇ ਆ ਜਿਹੜਾ ਦੋ ਨੰਬਰ ਵਾਲਾ ਕੰਮ ਆ ਨਾ ਤੁਸੀਂ ਅੱਗੇ ਵੀ ਦੇਖ ਲਿਓ ਡਾਂਕੀ ਵਾਲਾ ਕੰਮ ਰੋਕਣਾ ਨਹੀਂ ਨਾਲੇ ਸਾਰਿਆਂ ਨੂੰ ਪਤਾ ਹੈ ਕਿੰਨੇ ਰਿਪੋਰਟ ਹੋ ਗਿਆ ਪੰਜਾਬੀ ਹੈ ਨਾ 50 ਪਰਿਵਾਰ ਰੁਈ ਜਾਂਦੇ ਆ ਇਹ ਰੁਕਣਾ ਫਿਰ ਵੀ ਨਹੀਂ ਫਿਰ ਵੀ ਚੱਲੀ ਜਾਊਗਾ ਕੰਮ ਕਿਉਂਕਿ ਆਪਣੇ ਲੋਕ ਐਜੇ ਆ ਇਹ ਨਹੀਂ ਹਟਦੇ ਜਿਹੜਾ ਕੰਮ ਇੱਕ ਵਾਰੀ ਚੱਲ ਪਈ ਉਸ ਪਾਸੇ ਨੂੰ ਨਹੀਂ ਹਟਦੇ ਜਾਣੋ ਤੇ ਸਾਡੀਆਂ ਸਰਕਾਰਾਂ ਮੂਰੇ ਅਪੀਲ ਆ ਬੇਨਤੀ ਆ ਵੀ ਇੱਥੇ ਕੋਈ ਨੌਕਰੀਆਂ ਦਿੱਤੀਆਂ ਜਾਣ ਪੰਜਾਬੀਆਂ ਨੂੰ ਨੌਕਰੀ ਮਿਲੇ ਤਾਂ ਕਿ ਜਿਹੜੀ ਨੌਜਵਾਨ ਐਡਾ ਰਿਸਕ ਲੈ ਕੇ ਉਹ ਬਾਹਰਲੇ ਦੇਸ਼ਾਂ ਵਿੱਚ ਜਾਣ ਹੀ ਨਾ ਜੇ ਉਹਨਾਂ ਨੂੰ ਇੱਥੇ ਕੰਮ ਮਿਲ ਜੇ ਤਾਂ ਤੇ ਸਾਡੀ ਪਰਿਵਾਰਾਂ ਨਾਲ ਹਮਦਰਦੀ ਹੈ ਸਾਡੀ ਸਰਕਾਰ ਅੱਗੇ ਅਪੀਲ ਹੈ ਕਿ ਜਿਹੜੇ ਏਜੰਟ ਇਦਾਂ ਦੇ 2 ਨੰਬਰ ਦੇ ਕੰਮ ਕਰਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਪਰਿਵਾਰਾਂ ਨੂੰ ਵੀ ਸਾਡੇ ਪੰਜਾਬੀਆਂ ਨੂੰ ਵੀ ਅਪੀਲ ਆ ਜਦੋਂ ਵੀ ਆਪਾਂ ਕਿਤੇ ਬਾਹਰ ਜਾਣ ਵਾਲੇ ਕਿਸੇ ਏਜੰਟ ਨਾਲ ਗੱਲ ਕਰਦੇ ਨਾ ਗੱਲ ਖੋਲ ਕੇ ਕਰ ਲਿਆ ਕਰੋ ਜਿਹੜਾ ਡੌਂਕੀ ਆੜਾ ਜਾਂ 2 ਨੰਬਰ ਹੀ ਭੇਜਣ ਦਾ ਕੰਮ ਹੈ ਨਾ ਇਹ ਏਜੰਟ ਦੱਸਦੇ ਤਾਂ ਹੁੰਦੇ ਹੀ ਆ ਵੀ ਅਸੀਂ ਬਈ ਮਕਸੀਕੋ ਲਈ ਕੰਦ ਟਪਾਵਾਂਗੇ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਆਪਣੇ ਕੋਲ ਐਲਸ ਹੈ ਨਹੀਂ ਜਾਂ ਆਪਣੇ ਕੋਲੇ ਕੋਈ ਸਾ ਆਪਣੇ ਕੋਲ ਕੋਈ ਪੜ੍ਹਾਈ ਲਿਖੀ ਹੈ ਨਹੀਂ ਜਾਂ ਆਪਣੇ ਕੋਲ ਕੋਈ ਡਾਕੂਮੈਂਟ ਹੈ ਨਹੀਂ ਆਪਾਂ ਇੱਕ ਨੰਬਰ ਵਿੱਚ ਕਿਵੇਂ ਜਾਵੜਾਂਗੇ ਉਹ ਵੀ ਅਮਰੀਕਾ ਦੇ ਦੇਸ਼ ਵਿੱਚ ਇਹ ਤਾਂ ਹੋ ਹੀ ਨਹੀਂ ਸਕਦਾ ਆਪਾਂ ਨੂੰ ਪਤਾ ਜੇ ਆਪਾਂ ਦਾ 50-60 ਲੱਖ ਰੁਪਏ ਲੈ ਰਿਹਾ ਏਜੰਟ ਤਾਂ ਆਪਾਂ ਨੂੰ ਡਾਂਕੀ ਲਵਾ ਕੇ ਉਹ ਮਕਸੀਕੋ ਦਾ ਬਾਰਡਰ ਟਪਾ ਕੇ ਕਰਾਸ ਕਰਾ ਕੇ ਹੀ ਆਪਾਂ ਨੂੰ ਅਮਰੀਕਾ ਵਿੱਚ ਐਂਟਰ ਕਰਾਊਗਾ ਠੀਕ ਹੈ ਇਹ ਤੁਹਾਡੇ ਮੂਰੇ ਬੇਨਤੀ ਹੈ ਤੇ ਸਾਡੀ ਪਰਿਵਾਰਾਂ ਨਾਲ ਹਮਦਰਦੀ ਹੈ ਹਾਂ ਇਹ ਅਸੀਂ ਜ਼ਰੂਰ ਕਹਨੇ ਆ ਵੀ ਜਿਵੇਂ ਮਤਲਬ ਉਹਨਾਂ ਨੂੰ ਬਿਆੰਦਾ ਗਿਆ ਗਿਆ ਹੈ ਨਾ ਉਹ ਬਹੁਤ ਗਲਤ ਤਰੀਕੇ ਨਾਲ ਹੁੰਦਾ ਗਿਆ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਅੰਮ੍ਰਿਤਸਰ ਦੇ 에어ਪੋਰਟ ਤੇ ਦਾ ਤਰਕ ਹੈ ਨਾ ਤੇ ਇੱਕ ਗੱਲ ਹੋਰ ਕਰਨੀ ਸੀ ਜਿਵੇਂ ਵਿੱਚ ਵੀਡੀਓ ਆ ਰਹੀਆਂ ਕਿ ਮੀਡੀਆ ਦੇ ਕਹਿ ਰਹੇ ਕਿ ਪੰਜਾਬੀ ਨੌਜਵਾਨਾਂ ਦੇ ਸਿਰ ਤੇ ਦਸਤਾਰਾਂ ਹੈ ਨਹੀਂ ਨੰਗੇ ਸਿਰ ਕਿਉਂ ਲੈ ਜਾਂਦਾ ਗਿਆ ਇਹ ਇਹਦੀ ਵੀ ਸੱਚਾਈ ਦੱਸਦੇ ਆ ਕਿਉਂ ਨੰਗੇ ਸਿਰ ਲਿਆਉਂਦੇ ਆ ਇਹ ਵੀ ਆ ਵੀ ਉਹ ਜਿਵੇਂ ਮਨ ਲਾ ਕਿਸੇ ਨੂੰ ਜੇ ਕੋਈ ਦਸਤਾਰ ਬੰਨਦਾ ਤਾਂ ਉਹਦੇ ਸਿਰ ਤੇ ਦਸਤਾਰ ਨਹੀਂ ਹੋਊਗੀ ਬੂਟਾਂ ਦੇ ਫੀਤੇ ਨਹੀਂ ਹੋਣਗੇ 벨ਟ ਵਗੈਰਾ ਸਾਰਾ ਕੁਝ ਹੈ ਇਹ ਅਮਰੀਕਾ ਦੇ ਵਿੱਚ ਹੁੰਦਾ ਹੈ ਰੂਲ ਆ ਉੱਥੇ ਨਹੀਂ ਦਿੰਦੇ ਕੋਸ ਵੀ ਕਿਉਂਕਿ ਜਦੋਂ ਵੀ ਬੱਟਰਕ੍ਰੋਸ ਕਰਦੇ ਆ ਆਪਾਂ ਚੌਂਕੀ ਵਿੱਚ ਜਾਂਦੇ ਆ ਜਗ੍ਹਾ ਕੈਂਪ ਵਿੱਚ ਜਾਂਦੇ ਆ ਤਾਂ ਉਹ ਸਾਰਾ ਕੁਝ ਲੈ ਲੈ ਲੈਂਦੇ ਆ ਪਾਗ ਹੋਗੀ ਬੂਟਾਂ ਦੇ ਫੀਤੇ ਹੋਗੇ ਹਨਾ ਜਾਂ ਕੋਈ 벨ਟ ਹੋਗਾ ਜਾਂ ਕਿ ਇਹ ਲੈਣ ਦਾ ਮਤਲਬ ਉਹਨਾਂ ਦਾ ਇਹ ਹੁੰਦਾ ਹੈ ਕਿ ਜਿਹੜਾ ਵੀ ਕੋਈ ਵਿਅਕਤੀ ਹੈ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਕੋਈ ਉਹ ਸੁਸਾਈਡ ਅਟੈਂਪਟ ਨਾ ਕਰ ਲਿਓ ਆਪਣੇ ਆਪ ਨੂੰ ਖਤਮ ਨਾ ਕਰੇ ਇਸੇ ਕਰਕੇ ਉਹ ਸਾਰੀਆਂ ਐਵੀਆਂ ਚੀਜ਼ਾਂ ਲੈ ਲੈਂਦੇ ਆ ਜਿਹਦੇ ਨਾਲ ਬੰਦਾ ਸੁਸਾਈਡ ਕਰ ਸਕਦਾ ਕੋਈ ਉਹ ਏਡੀ ਵੱਡੀ ਗੱਲ ਨਹੀਂ ਉਹ ਆਪਣੀ ਸੇਫਟੀ ਦੇ ਵਾਸਤੇ ਹੀ ਆਪਣੇ ਤੋਂ ਲੈਂਦੇ ਆ ਤੇ ਸੋ ਤੁਸੀਂ ਇਹਨਾਂ ਸ਼ੁਕਰ ਕਰੋ ਕਿ ਜਿਹੜਾ ਅਮਰੀਕਾ ਦੇਸ਼ ਆ ਉਹਨਾਂ ਨੇ ਆਪਾਂ ਨੂੰ ਸੇਫਟਲੀ ਆਪਣੇ ਦੇਸ਼ ਦਾ ਭੇਜਦਾ ਪਾਕਿਸਤਾਨ ਵਰਗੇ ਦੇਸ਼ਾਂ ਦੇ ਵਿੱਚ ਜਿਹੜੇ ਕਈ ਵਾਰ ਭੜੇ ਖਪੜੂ ਖਰਾਬ ਡਾਟਾ ਪਾ ਗਿਆ ਉੱਥੇ ਜੇਲਾਂ ਦੇ ਵਿੱਚ ਬੈਠੇ ਰੁਈ ਜਾਂਦੇ ਆ ਤੇ ਦੇਸ਼ ਹੀ ਨਹੀਂ ਐਸਾ ਤੁਸੀਂ ਨਾ ਸ਼ੋਰ ਕਰੋਗੇ ਉਹਨਾਂ ਨੇ ਆਪ ਨੂੰ ਭੇਜਦਾ ਦਿੱਤਾ ਕਿਵੇਂ ਭੇਜਦਾ ਆਪਣੇ ਦੇਸ਼ ਵਿੱਚ ਵਾਪਸ ਆਪਾਂ ਜਿਉਂਦੇ ਜਗ੍ਹਾ ਦੇ ਪਰਿਵਾਰਾਂ ਕੋਲੇ ਤਾਂ ਆ ਗਏ ਆ ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਦੇ ਹੋ ਜਿਹੜਾ ਚੈਨਲ ਆ ਇਹ ਟੂ ਟਾਕ ਤੇ ਇਹਨੂੰ ਸਬਸਕ੍ਰਾਈਬ ਕਰ ਲਓ ਹੋਰ ਇਦਾਂ ਦੇ ਵੀਡੀਓ ਇਨਫਰਮੇਸ਼ਨ ਅਲਗਾਂ ਲੈਣ ਲਈ ਤੇ ਚੈਨਲ ਨਾਲ ਬਣੇ ਰਹੋ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਚੈਨਲ ਸਬਸਕ੍ਰਾਈਬ ਕਰ ਲਓ ਧੰਨਵਾਦ